ਤੇ ਲਓ ਜੀ, ਕੱਲ ਤੁਹਾਨੂੰ ਦੱਸਿਆ ਸੀਗਾ ਅਸੀਂ ਕਿੱਥੇ ਜਾਣਾ ਤੇ ਅਸੀਂ ਅੱਜ ਆਏ ਹੋਏ ਆ
ਆਪਣੀ ਜਨਮ ਭੂਮੀ ਤੇ,
ਅਮਨ ਹੋਣਾ ਦੀ ਜਨਮ ਭੂਮੀ ਤੇ ਆਏ ਹੋਏ ਆ।
ਹਾਂ, ਬਟਾਲਾ ਸ਼ਹਿਰ ਤੇ ਪਿੰਡ ਸਾਡਾ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਚੌਧਰੀ ਵਾਲ। ਤੇ ਰਾਤ ਵੀ ਕਾਫੀ ਲੇਟ ਹੋ ਗਏ ਸੀ ਤੇ ਅਮਰੂਦ ਖਾਣੇ ਤੇ ਅਮਰੂਦ ਮੈਨੂੰ ਨਾ ਹੁਣ ਕੋਈ ਲੱਭਿਆ ਨਹੀਂ ਹੈਗਾ। ਸਵੇਰੇ ਆ ਇੱਕ ਲੱਭਿਆ ਕੱਚਾ ਹੈ ਤੇ ਹੁਣ ਇਹ ਵੀ ਇਹਦੇ ਮਗਰ ਵੀ ਫਤਿਹ ਪਿਆ ਹੋਇਆ ਵੀ ਮੈਨੂੰ ਦੇ ਦਿਓ। ਕਹਿੰਦਾ ਤੁਹਾਨੂੰ ਪਤਾ, ਕਹਿੰਦਾ ਕਹਿੰਦਾ ਆਪਣੀ ਧੀ ਨੂੰ ਤਾਂ ਤੋੜ ਕੇ ਦਿੱਤਾ, ਕਹਿੰਦਾ ਮੈਨੂੰ ਦਿੱਤਾ ਧੀ ਨੂੰ।
ਤੇ ਇੱਧਰ ਨਗਾਠਾ ਲੱਗੇ ਹੋਏ ਨੇ, ਤਿਆਰੀ ਹੈ ਬਸ ਲੱਗਣ ਦੀ, ਫੁੱਲ ਨਿਕਲਿਆ ਇਹਦੇ।
ਹਾਂ, ਹੋਰ
ਤੇ
ਆਹ ਤੇ ਤੋਰੀ ਦਾ ਝੰਗਾ ਬੱਲੇ ਵੀ ਲਾਣਾ ਬੁਰੇ ਲੱਗਦੇ।
ਚਲੋ ਜੀ, ਮਿਲੋ ਭੈਣ ਪ੍ਰੀਤੋ ਨੂੰ। ਮੰਮੀ ਸਤਿ ਸ਼੍ਰੀ ਅਕਾਲ ਬੁਲਾਓ, ਸਾਰੇ ਤੁਹਾਨੂੰ ਯਾਦ ਕਰਦੇ, ਕਹਿੰਦੇ ਮੰਮੀ ਨੇ ਆਉਣਾ ਨਹੀਂ ਆਉਣਾ ਹੈ।
ਨਹੀਂ, ਮੰਮੀ ਦਾ ਦਿਲ ਲੱਗ ਗਿਆ, ਮੰਮੀ ਦਾ ਦਿਲ ਖੁੱਲਾ ਵਿਹੜਾ ਵੇਖ ਕੇ ਮੈਂ ਉਦੋਂ ਦੀ ਸਗੋਂ ਖੁਸ਼ ਹਾਂ।
ਇੱਧਰ ਗੱਲ ਕਰਨਾ, ਮੰਮੀ ਦਾ ਦਿਲ ਲੱਗ ਗਿਆ। ਮੰਮੀ ਕਹਿੰਦੇ ਹਾਂ ਹੈਂ
ਅਰੇ ਅਮਰੂਦ ਕਿੱਥੇ ਲੱਗੇ?
ਨਾਨੀ ਨੂੰ ਗੱਲ ਕਰ ਲੈਣ ਦਿਓ ਵੀ ਮੰਮੀ ਨੇ ਹੁਣ ਇੱਥੇ ਰਹਿਣਾ, ਕਿਉਂਕਿ ਇੱਧਰ ਸਾਰਾ ਤੁਹਾਨੂੰ ਪਤਾ ਵੀ ਘਰ ਦਾ ਕੰਮ ਸ਼ੁਰੂ ਕੀਤਾ ਹੋਇਆ, ਸਾਰੀ ਟੁੱਟ ਭੱਜ ਹੋ ਰਹੀ ਹੈ ਤੇ ਉਸ ਤੋਂ ਬਾਅਦ ਫਿਰ ਮਿਸਤਰੀ ਮੁਸਤਰੀ ਲਾਉਣੇ ਨੇ।
ਹੂੰ
ਫਿਰ ਮੰਮੀ ਦੇਖ ਰੇਖ ਕਰਨੀ ਹੈ।
ਹੂੰ
ਮੰਮੀ ਠੇਕਾ ਦੇ ਕੇ ਚੱਲਿਆ ਸੀ।
ਆਹੋ, ਠੇਕਾ ਦੇ ਕੇ ਚੱਲੇ, ਠੇਕੇ ਮਿਸਤਰੀਆਂ ਨਾਲ ਕੀਤੇ ਆ ਵੀ।
ਤੇ ਸਾਰੇ ਪੁੱਛਦੇ ਮੰਮੀ ਠੀਕ ਠਾਕ ਸੀ, ਦੱਸੋ ਸਾਰੇ ਵੀ ਠੀਕ ਠਾਕ ਹੋ, ਖੁਸ਼ ਹੋ ਆਪਣੇ ਘਰੇ ਹੁਣ?
ਹਾਂ, ਠੀਕ ਠਾਕ ਆ ਮੈਂ ਉਦਣ ਦੀ ਆਪਣੇ ਘਰ ਮੈਂ ਖੁਸ਼ ਹਾਂ।
ਖੁਸ਼ ਹੋ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੋ ਮੰਮੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਮੈਂ ਬਹੁਤ ਖੁਸ਼ ਹਾਂ ਆਪਣੇ ਘਰ ਆ ਕੇ।
ਵਾਹ, ਠੀਕ ਹੈ।
ਮੈਨੂੰ ਖੂਬ ਆਪਣੇ ਇੱਧਰ ਬਹਿ ਜਾ, ਉੱਧਰ ਬਹਿ ਜਾ, ਉੱਥੇ ਮੈਨੂੰ ਬੰਦ ਸੀ ਕਮਰੇ ਬੰਦ, ਕਦੀ ਅੰਦਰ ਕਦੇ
ਸਹੇਲੀਆਂ ਸਹੂਲੀਆਂ ਇਕੱਠੇ ਹੋ ਜਾਂਦੀਆਂ ਨੇ।
ਹੂੰ ਇਹਦੇ ਮੰਮੀ ਦਾ ਫਰੈਂਡ ਸਰਕਲ ਤੁਹਾਨੂੰ ਪਤਾ, ਫਰੈਂਡਸ ਬਹੁਤ ਨੇ ਮੰਮੀ ਦੇ, ਤੇ ਫਿਰ ਕੋਈ ਨਾ ਕੋਈ ਮੰਮੀ ਨੂੰ ਮਿਲਣ ਆਉਂਦਾ ਰਹਿੰਦਾ ਹਨਾ।
ਸਹੇਲੀਆਂ ਨਾ। ਹਾਂ, ਸ਼ਾਮ ਨੂੰ ਵਿਹਲੇ ਟਾਈਮ ਉੱਥੇ ਬਹਿ ਜਾਈਦਾ ਇਕੱਠੀਆਂ ਹੋ ਕੇ ਸਾਰੇ, ਮਨ ਬੜਾ ਲੱਗਾ ਹੈ।
ਹੋਰ ਹੂੰ ਚਲੋ ਵਧੀਆ, ਮੰਮੀ ਦਾ ਮਨ ਲੱਗਾ ਹੋਇਆ।
ਹੁਣ ਆਹ ਸਫਾਈ ਕਰਾਉਣੀ ਆ, ਉੱਤੇ ਤੋਰੀਆਂ ਚਾੜੀਆਂ ਨੇ ਤੇ ਸੁੱਕਾ ਪੂਰਾ ਲੱਗਦੀਆਂ।
ਤੇ ਮੰਮੀ ਉਦੋਂ ਵੀ ਸਫਾਈ ਕਰਾਈ ਤੂੰ ਜਦੋਂ ਤੂੰ ਪਹੁੰਚਾਏ ਸਾਨੂੰ ਹਸਪਤਾਲਾਂ 'ਚ।
ਨਹੀਂ, ਉਹ ਤੇ ਮੈਂ ਛੇਤੀ ਅੰਦਰ ਹੋ ਜਾਂਦੀ ਹਾਂ ਜਦੋਂ ਕਾਲਾ ਮੱਛਰ ਲੱਗਦਾ।
ਹਾਂ ਹਾਂ ਹਾਂ,
ਉੱਥੇ ਵਿਹੜੇ 'ਚ ਵੀ ਮੈਨੂੰ ਡਰ ਲੱਗਦਾ, ਮੈਂ ਕਿਹਾ ਅੰਦਰ ਪੱਖੇ ਥੱਲੇ ਹੋ ਜਾਂਦੀ ਹੂੰ।
ਕਿਸੇ ਤੋਂ ਕਟਾ ਲੈਣਾ, ਕਿਸੇ ਨੂੰ ਕਹਿ ਦਿਓ ਕੱਟ ਦੇਣਗੇ ਥੱਲੇ।
ਨਹੀਂ, ਕੱਟਣੇ ਨਹੀਂ ਨਾ, ਇਹ ਸੀਖ ਲਾ ਕੇ ਤੇ ਤੋਰੀਆਂ ਲਾਉਣੀਆਂ।
ਉਦੋਂ ਵੀ ਕੋਈ ਲਾਇਆ ਸੀ ਪਿੰਦਰ।
ਅੱਗੇ ਕੱਟਿਆ ਬੜਾ, ਮੈਂ ਕੱਟਤਾ ਥੱਲਿਓ ਸਾਰਾ। ਐ ਬਾਗਬਾਨੀ ਲਾ ਕੇ ਸਾਰੀ ਗਮਲੇ ਗੁਮਲੇ ਵਿਹੜਾ ਹੋ ਜੇ, ਤੁਹਾਡੇ ਵਰਗੇ ਫੁੱਲ ਲਿਆ ਕੇ ਵਿੱਚ ਗਾਰਡਨ ਨਹੀਂ ਦੂਜੇ ਮਿਲਦੇ ਨਾ। ਆਹ ਵੇਖ ਲੈ ਇਕੱਠਾ ਉਹ ਜੋਤਾ ਲੱਗਾ ਕਿੰਨਾ ਪਿਆਰਾ ਲੱਗਦਾ।
ਹੂੰ ਓਏ
ਹੂੰ
ਹੋਰ ਕੀ ਹੈ, ਇਹ ਸਾਰੇ ਇੱਧਰ ਲਾ ਦੇ ਜਿੰਨਾ ਚਿਰ ਨਹੀਂ ਹਜੇ ਕਰਦੇ।
ਹਾਂ, ਇਹੋ ਹੀ ਲਾਉਣੇ ਨੇ, ਵਿੱਚ ਹੀ ਗੁਲਾਬ ਦੇ ਨੇ, ਵਿੱਚ ਹੀ ਦੂਜੇ ਨੇ।
ਉਹ ਕੱਚੇ ਲਾ ਲਿਆ ਬੋਲਾ ਜਿਹਾ।
ਵੱਡੇ ਨੇ ਤੇ ਕੁੱਤੇ ਨਹੀਂ
ਚਲ ਖਾ ਲਓ, ਧੋ ਕੇ ਖਾਇਓ ਜਾਓ।
ਕੱਚੇ ਲੈ ਕੇ ਆਏ ਫਤਿਹ।
ਇਹ ਕਿੱਦਾਂ ਲਾ
ਬੁੱਢੇ ਨੇ।
ਵੱਡੇ ਹੋ ਗਏ ਫਿਰ ਕੀ ਹੋਇਆ, ਕੱਚੇ ਤਾਂ ਹੈਗੇ ਨੇ ਨਾ।
ਕਿੰਨੇ ਲਾਏ ਨੇ? ਨਹੀਂ, ਤੇ ਬੱਚੇ ਇਦਾਂ ਦੇ ਇਦਾਂ ਦੇ ਖਾ ਲੈਂਦੇ ਨੇ ਜੋਤੀ ਦੇ ਵੀ।
ਵੱਡਾ ਤੂੰ ਵੀ ਹੋ ਗਿਆ ਹੁਣ, ਤੈਨੂੰ ਕਿਹੜਾ ਕਰੇ। ਚਲੋ ਯਾਰ, ਆਪਾਂ ਇਹਦੀ ਵੇਟ ਕਰ ਰਹੇ ਹਾਂ।
ਹੋਰ
ਉਹ ਗਗਨ ਆ ਲੈਂਦਾ ਨਾਲੇ ਆ
ਚਾਚੀ ਕਹਿੰਦੀ ਮੇਰਾ ਮਨ ਲਾਉਣਾ।
ਦੇਖੋ।
ਹਾਂ,
ਚੱਲ ਕੋਈ ਨਹੀਂ ਫਿਰ, ਤੇ ਆਪਾਂ ਫਿਰ ਚੱਲੀਏ ਬੇਟੇ, ਗਗਨ ਨੂੰ ਸੱਦ ਤੇ ਚੱਲੀਏ, ਨਾਲੇ ਟਾਈਮ ਨਾਲ ਪਹੁੰਚੀਏ।
ਚਲੋ ਚਲੋ ਚਲੋ, ਗਗਨ ਨੂੰ ਬੁਲਾ ਲਓ।
ਉਹ ਫੋਨ ਕਰਾਂ ਮੈਂ ਆਪਣਾ, ਮੈਂ ਫੋਨ ਲੈ ਆਵਾਂ ਆਪਣਾ।
ਪਰਨੀਤ ਗਗਨ ਆ ਜਾਓ।
ਤੇ ਆਪਾਂ ਕਿੱਥੇ ਚੱਲੇ ਆਂ ਅੱਜ?
ਆਪਾਂ ਚੱਲੇ ਗੁਰੂਆਣਾ ਸਾਹਿਬ।
ਹੂੰ ਮੰਮੀ ਨੇ
ਆਪਾਂ ਛੋਟੇ ਹੁੰਦੇ ਸੰਡੇ ਸੰਡੇ ਜਾਂਦੇ ਹੁੰਦੇ ਸੀ। ਹੁਣ ਮੰਮੀ ਹੋਰਾਂ ਨੇ ਉੱਥੇ ਪਾਠ ਕਰਵਾਇਆ ਖੁਸ਼ੀ ਦਾ ਤੇ ਫਿਰ ਉਹਦਾ ਭੋਗ ਅੱਜ ਪੈਣਾ ਹੈ ਤੇ ਅੱਜ ਹੁਣ ਸਾਰਿਆਂ ਨੂੰ ਚੱਲੇ ਆਪਾਂ।
ਆਪਾਂ ਬਸ ਘਰ ਦੇ ਘਰ ਦੇ ਹੋਵਾਂਗੇ,
ਹਾਂ ਬਸ ਹੋਰ
ਹਨਾ।
ਚੱਲ ਪਰਨੀਤ ਆ ਜਾ।
ਤੇ ਗਗਨ ਦੀ ਲੁੱਕ ਦੇਖੋ, ਗਗਨ ਨੇ ਪੈਰਾਂ 'ਚ ਚੱਪਲਾਂ।
ਗਗਨ ਨਾਲ ਦਾ ਸੂਟ ਵੀ ਤੁਸੀਂ ਬਣਾ ਸਕਦੇ ਹੋ।
ਗਗਨ, ਉੱਥੇ ਜੇ ਮੇਰੀ ਚੱਪਲਾਂ ਗੁੰਮ ਹੋ ਗਈ ਨਾ, ਫਿਰ ਦੇਖ ਲਈ ਆਪਣੇ ਆਪ ਨੂੰ।
ਮੈਂ ਆਪਣੀ ਜੁੱਤੀ ਪਾ ਕੇ ਜਾਣੀ।
ਹਾਂ, ਜੁੱਤੀ ਪਾ ਕੇ ਜਾਓ, ਮੇਰੇ ਚੱਪਲਾਂ।
ਜੇ ਤੁਸੀਂ ਗੁਰਦੁਆਰਾ ਸਾਹਿਬ ਲਈ ਸੂਟ ਬਣਾਉਣਾ, ਇਦਾਂ ਦਾ ਸਿੰਪਲ ਸੋਬਰ ਸੂਟ ਬਣਾ ਸਕਦੇ ਹੋ। ਮੇਰੇ ਵਾਲਾ ਬਣਿਆ ਕਰੇਪ ਤੇ ਆਰੀ ਵਰਕ ਹੈ,
ਹਾਂ,
ਪਰਚੀਆਂ ਕਿੱਥੋਂ ਲੈਣੀਆਂ ਦੁਕਾਨ ਤੋਂ?
ਗਗਨ ਵਾਲਾ ਬਣਿਆ ਕਾਵੀਆ ਕਟਿੰਗ ਤੇ ਮਸਲੀਨ ਤੇ।
ਰਾਜੇ ਕੋਲ ਨਹੀਂ, ਰਾਜੇ ਕੋਲ ਵੀ ਹੈ ਨਹੀਂ ਤੇ ਪਰਚੀਆਂ।
ਕੀ ਉਹ ਲੈ ਲਾਂਗੇ, ਉਹ ਤਾਂ ਪ੍ਰਧਾਨ ਸਾਹਿਬ ਨਾਲ, ਪ੍ਰਧਾਨ ਵੀ ਪਰਚੀਆਂ ਦਵਾ ਦੂ ਕਿਤੋਂ।
ਪਰਚੀਆਂ ਵਾਧੂ ਮੰਮੀ।
ਹੂੰ
ਹਮ।
ਚਲੋ ਫਿਰ ਲੇਟ ਕਾਹਤੋਂ ਕਰਨ ਲੱਗੇ ਫਿਰ?
ਤੇ ਜਿਹੜੇ ਮਾਝੇ ਵਾਲੇ ਨੇ ਨਾ, ਸੌਰੀ, ਜਿਹੜੇ ਮਲ ਮਾਲਵੇ ਵਾਲੇ ਨੇ, ਉਹ ਦੱਸਿਓ ਪਰਚੀਆਂ ਹੁੰਦੀਆਂ ਕੀ ਨੇ, ਠੀਕ ਹੈ ਨੇ। ਇਹ ਇੱਧਰਲੀ ਜਿਹੜੀ ਭਾਸ਼ਾ ਹੈ ਮਾਝੇ ਵਾਲਿਆਂ ਦੀ, ਉਹ ਪਰਚੀਆਂ ਕਹਿੰਦੇ ਨੇ। ਪਰਚੀਆਂ ਕਿਹਨੂੰ ਕਹਿੰਦੇ ਨੇ ਉਹ ਮਾਝੇ ਵਾਲਿਆਂ ਨੂੰ ਤਾਂ ਪਤਾ ਹੀ ਹੈ, ਬਟ ਮਾਲਵੇ ਵਾਲਿਆਂ ਨੂੰ ਨਹੀਂ ਪਤਾ। ਜੇ ਮਾਲਵੇ ਵਾਲੇ ਮੇਰੇ ਭੈਣ ਭਰਾ ਮੈਨੂੰ ਦੇਖਦੇ ਨੇ ਤਾਂ ਦੱਸਿਓ ਪਰਚੀਆਂ ਕਿਹਨੂੰ ਕਹਿੰਦੇ ਨੇ, ਠੀਕ ਹੈ। ਤੇ ਆਪਾਂ ਹੁਣ ਹੋ ਗਏ ਰੈਡੀ, ਗੱਡੀ ਆਪਣੀ ਤਿਆਰ ਹੈ ਤੇ ਬਸ ਬੈਠੀਏ ਤੇ ਚੱਲੀਏ ਤੇ ਮੱਥਾ ਟੇਕ ਕੇ ਆਈਏ ਆਪਾਂ। ਕੁਛ ਨਹੀਂ ਚੱਲ ਰਿਹਾ, ਬੈਠੋ ਆ ਜਾਓ ਗੱਡੀ 'ਚ ਛੇਤੀ, ਤੁਸੀਂ ਜ਼ਿਆਦਾ ਲੇਟ ਕਰਾਉਂਦੇ ਹੋ।
ਉਹ ਨਿਕਲ ਜਾਂਦਾ
ਆ ਜਾਮਾ ਕਿਹਦਾ ਖੜਾ?
ਕੋਮਲ ਦਾ।
ਕੋਮਲੀ।
ਕੋਮਲ ਤਿਆਰ ਹੁੰਦਾ ਬੈਂਕ ਨੂੰ।
ਨਹੀਂ ਮਿਸਤਰੀ ਆਇਆ।
ਲੋ ਜੀ, ਆਪਾਂ ਘਰੋਂ ਚੱਲ ਪਏ ਤੇ ਅਸੀਂ ਉੱਥੇ ਉਸ ਜਗ੍ਹਾ ਤੇ ਪਹੁੰਚ ਗਏ ਜਦੋਂ ਸਾਡੀ ਸਾਰੀ ਸਟੱਡੀ ਕੰਪਲੀਟ ਹੋਈ ਸੀ। ਬਹੁਤ ਹੀ ਹਾਇਰ ਸਟੱਡੀ ਲੈ ਕੇ ਆਪਾਂ ਇੱਥੋਂ ਨਿਕਲੇ ਸੀ ਹਨਾ, ਤੇ ਸਾਨੂੰ ਵਧੀਆ ਵਧੀਆ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਗਿਆ ਸੀ। ਗਗਨ ਥੋੜੀ ਹਾਈ ਸਕੂਲ ਚ ਪੜ੍ਹਦੀ ਸੀ ਤੇ ਸੋਨੂ ਵੀ ਦਾ ਥੋੜਾ ਸਾ ਜਿਹੜਾ ਜਿਹੜਾ ਬੰਦਾ ਸਟੇਟਸ ਸਟੇਟਸ ਅਪ ਸੀ ਨਾ, ਸਾਡੀ ਮੰਮੀ ਨੇ ਸਟੈਂਡਰਡ ਦੇਖ ਕੇ ਬੱਚੇ ਸਕੂਲ ਚ ਲਾਏ ਹੋਏ ਸੀ ਤੇ ਸਾਨੂੰ ਮੈਨੂੰ ਉਹਨੇ ਲਾਇਆ ਸਰਕਾਰੀ ਸਕੂਲ ਚ।
ਟਰਾਫੀਆਂ ਦਿੱਤੀਆਂ ਗਈਆਂ ਸੀ।
ਉਹਨੂੰ ਨਹੀਂ ਪਤਾ ਕਿ ਇਹ ਧੀ ਮੇਰੀ ਨੇ ਇੰਨਾ ਨਾਂ ਰੋਸ਼ਨ ਕਰ ਦੇਣਾ, ਤੇ ਉਹਨੂੰ ਐ ਸੀ ਵੀ ਮੇਰੀ ਇਹ ਧੀ ਨੇ ਇੰਨੀ ਬਹੁਤੀ ਕੋਈ ਕਾਮਯਾਬ ਨਹੀਂ, ਉਹਨਾਂ ਨੇ ਸਰਕਾਰੀ ਸਕੂਲ ਚ ਲਾਈ ਸੀ ਹੈ। ਤੇ ਗਗਨ ਨੂੰ ਲਾਇਆ ਸੀ ਉਹਨੇ ਪ੍ਰਾਈਵੇਟ ਸਕੂਲ 'ਚ। ਚਲੋ ਗਗਨ ਨੇ ਥੋੜਾ ਬਹੁਤਾ ਵੀ ਮੰਮੀ ਦੀ ਕਹਿੰਦੇ ਮਾਣ ਤਾਣ ਰੱਖਿਆ ਤੇ ਗਗਨ ਨੂੰ ਪ੍ਰਾਈਵੇਟ ਜੌਬ ਮਿਲ ਗਈ।
ਆ ਨਲਕਾ ਵੀ ਦਿਖਾਓ ਫਿਰ।
ਤੇ ਆਹ ਸੀ ਉਹ ਨਲਕਾ ਜਿੱਥੋਂ ਅਸੀਂ ਉਤਰ ਕੇ ਪਾਣੀ ਪੀਂਦੇ ਹੁੰਦੇ ਸੀ। ਵਾਹ ਜੀ ਵਾਹ, ਕਿਆ ਯਾਦਾਂ ਨੇ ਇਹ। ਕਹਿੰਦੇ ਮਾਨਾ ਮਰ ਜਾਣਾ ਪਿੱਛੋਂ, ਯਾਦਾਂ ਰਹਿ ਜਾਣੀਆਂ। ਆਹ ਸੀ ਉਹ ਜਾਂਦਾ ਸਾਡੇ ਸਕੂਲ ਨੂੰ ਰੋਡ ਇੱਧਰ ਨੂੰ, ਤੇ ਇੱਥੇ ਇਸ ਟਾਈਮ ਗਗਨ ਰਸ਼ ਪਿਆ ਹੁੰਦਾ ਸੀ, ਹੁਣ ਕਾਹਤੋਂ ਰਸ਼ ਨਹੀਂ ਹੈਗਾ ਹਨਾ?
ਬੜਾ ਹੁਣ ਤੇ ਹੈ ਹੀ ਨਹੀਂ, ਸੁਣ ਸੁਣ ਆਹ ਤੇ ਅੱਡਾ ਦੇਖਦਾ, ਅੱਡਾ ਭੰਨਾ ਹੈ ਕਿ ਟੁੱਟ ਹੀ ਗਿਆ ਅਸਲ।
ਹਾਂ, ਅੱਡੇ ਤੇ ਮੈਨੂੰ ਲੱਗਦਾ ਗਗਨ ਹੁਣ ਸਾਰਿਆਂ ਕੋਲ ਆਪਣੇ ਸਾਧਨ ਹੋ ਗਏ।
ਇੱਥੇ ਵੀ ਸਾਰੀ ਸਾਰੀਆਂ ਦੁਕਾਨਾਂ ਮੈਂ ਪੈ
ਹੋਰ
ਹੋਰ
ਗਈਆਂ ਛੱਪੜ
ਆਹੋ, ਉਦੋਂ ਸਾਰੇ ਬੱਸਾਂ ਰਿਕਸ਼ਾ ਤੇ ਹੀ ਜਾਂਦੇ ਹੁੰਦੇ।
ਹੋਰ ਕੀ, ਸਾਰੇ ਕੋਈ ਤੁਰ ਕੇ ਜਾਂਦਾ ਸਕੂਲਾਂ 'ਚ, ਕੋਈ ਕੁਛ। ਤੇ ਬਾਕੀ ਸੋਨੂ ਬਾਰੇ ਤੁਹਾਨੂੰ ਪਤਾ ਜੀ, ਉਹਨਾਂ ਬਾਰੇ ਅਸੀਂ ਕੁਝ ਬੋਲ ਨਹੀਂ ਸਕਦੇ, ਸਪੀਚਲੈਸ ਆ ਨਾ। ਤੇ ਉਹਨਾਂ ਦੀ ਸਟੱਡੀ ਵੀ ਕਾਫੀ ਅੱਛੇ ਸਕੂਲ 'ਚ ਹੋਈ ਸੀ, ਤੇ ਉਹ ਥੋੜਾ ਉਸ ਹਿਸਾਬ ਨਾਲ ਥੋੜਾ ਜਿਹਾ ਹਾਈ ਹੋਏ ਫਿਰ
ਉਹਨਾਂ ਦੀ ਬਾਹਲੀ ਹਾਈ ਲੈਵਲ ਦੀ।
ਪੜਾਉਂਦੇ ਵੀ ਰਹੇ ਸੀ ਸਕੂਲ 'ਚ ਇੱਥੇ।
ਹੈਂ। ਹਾਂ, ਤੇ ਉਹ ਟੀਚਰ ਵੀ ਰਹੇ ਆ ਹਨਾ, ਉਹਨਾਂ ਨੇ ਸਟੱਡੀ ਤੋਂ ਪਹਿਲਾਂ ਜੋਬ ਵੀ ਕੀਤੀ, ਯਾਨੀ ਕਿ ਸਟਰਗਲ ਕਹਿਣ ਦਾ ਮਤਲਬ ਕਿ ਸਟਰਗਲ ਬਹੁਤ ਰਿਹਾ ਸਾਡੀ ਲਾਈਫ ਦੇ ਵਿੱਚ।
ਹਾਂ, ਹੁਣ ਤੱਕ ਸਟਰਗਲ ਹੀ ਕਰ ਰਹੇ ਨੇ।
ਸਟਰਗਲ ਹੀ ਕਰ ਰਹੇ ਨੇ, ਸਹੀ ਗੱਲ, ਸਾਰੇ ਜਾਣੇ। ਤੇ ਭੈਣ ਪ੍ਰੀਤੋ ਵੀ ਸਟਰਗਲ ਕਰਦੀ ਹੋਈ ਫਾਈਨਲੀ ਫੇਰ ਆਪਣੇ ਵਤਨਾਂ ਨੂੰ ਪਹੁੰਚ ਗਈ ਵਿਚਾਰੀ ਹਨਾ। ਹੁਣ ਅੰਮ੍ਰਿਤ ਜਾਣ ਤੋਂ ਬਾਅਦ ਇਹਦੀ ਫੇਰ ਸਟਰਗਲ ਵਾਲੀ ਲਾਈਫ ਸ਼ੁਰੂ ਹੋ ਜਾਣੀ ਹੈ। ਤੇ ਹੁਣ ਆਪਾਂ ਚੱਲਦੇ ਆਂ ਜੀ ਗੁਰਦੁਆਰਾ ਸਾਹਿਬ ਤੇ ਜਾ ਕੇ ਮੱਥਾ ਟੇਕਦੇ ਆਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆਂ ਗੁਰੂ ਘਰ ਦੇ, ਜਿੱਥੇ ਆਪਾਂ ਬਚਪਨ ਤੋਂ ਹੀ ਆਉਂਦੇ ਰਹੇ ਸੰਡੇ ਦੇ ਸੰਡੇ ਤੇ ਤੁਰ ਕੇ ਆਉਂਦੇ ਹੁੰਦੇ ਸੀ ਹਨਾ।
ਗੁਰੂ
ਤੇ ਇੰਨਾ ਵਧੀਆ ਲੱਗਦਾ ਸੀ ਯਾਰ ਉਹ ਕਿਤੇ ਕਿੰਨਾ ਹੋਣਾ ਕੁਲਿੰਦਰ, ਕਿੰਨੇ ਕਿਲੋਮੀਟਰ ਤੁਹਾਡੇ ਹਿਸਾਬ ਨਾਲ?
ਹੂੰ ਉਰੋਂ
ਪਾਪਾ, ਪਿੱਛੇ ਦੇਖੋ ਪਾਪਾ।
ਹਾਂ, ਦੋ ਤਿੰਨ ਕਿਲੋਮੀਟਰ ਸੀ।
ਹੋਣਾ ਦੋ ਤਿੰਨ ਕਿਲੋਮੀਟਰ ਹੋਣਾ,
ਨਹੀਂ, ਦੋ ਤਿੰਨ ਤਾਂ ਨਹੀਂ ਭਾਜੀ,
ਹਾਂ,
ਦੋ ਤਿੰਨ ਹੈਗਾ।
ਵੱਧ ਹੈ।
ਹੂੰ।
ਵੱਧ ਹੈ।
ਹੋਰ ਦੋ ਤਿੰਨ ਕਿੱਥੇ?
ਪਾਪਾ, ਪਿੱਛੇ ਦੇਖੋ।
ਮੈਂ ਚਾਰ ਪੰਜ ਕਿਲੋਮੀਟਰ। ਕੁਲਿੰਦਰ ਅੱਗੇ ਧਿਆਨ ਰੱਖੋ, ਤੁਸੀਂ ਇਹਦੀਆਂ ਗੱਲਾਂ ਨਾ ਮੰਨੋ।
ਮੈਂ
ਲੈ ਲੈ ਵੀ ਹੱਥ ਕਿਉਂ ਲਾਇਆ ਇਹਨੇ, ਏਦਾਂ ਕਿਉਂ ਬੈਠੀ ਦੱਸ।
ਉਹ ਕਹਿੰਦਾ ਪਿੱਛੇ ਵੇਖੋ, ਗੱਡੀ ਤੁਸੀਂ ਚਲਾ ਰਹੇ ਹੋ। ਹਾਂ,
ਉਹਦੇ ਅਮਨ ਰਾਣੀ ਦੇ ਘਰ ਵਾਲੇ।
ਆਹ ਵੀ ਬੱਚੇ ਬਾਹਰ ਫਿਰਦੇ।
ਮਤ ਮੂੰਹ ਸੱਜਣ ਆਵੈ, ਕੋ ਆਣ ਮਿਲਾਵੈ ਅੰਜ, ਮੈਂ ਤੇ ਮੇਲ ਮਿਲਾਵੈ। ਹਉ ਜੀਉ ਕਰੀ ਤਿਸ ਵਿੱਟੋਂ ਜੋ ਖੰਨੀਐ ਸੋ ਫਲ ਪਾਏ।
ਕਿਉਂ?
ਜਿਨੀ ਸਤਿਗੁਰ ਮੰਨਿਆ ਸੋ ਤਿਨ ਕੈ ਲਾਗੋ ਪਾਏ। ਨਾਨਕ ਤਾ ਕਾ ਦਾਸ ਹੈ, ਜੇ ਅਨਦਿਨ ਰਹੈ ਲਿਵ ਲਾਏ। ਜਿਨਾ ਤੇਰੀ ਪਿਆਰ ਬਿਨ ਦਰਸ਼ਨ, ਨਾਨਕ ਮਿਲੈ ਸੁਭਾਇ। ਗੁਰਮੁਖ ਇਹ ਮਨ ਰਹਿਸੀਐ, ਜਿਨਾ ਤੇਰੀ ਪਿਆਰ ਸੋ ਜੀਵਨ ਤਿਰਵਾਰੇ। ਜਾ ਕੋ ਏਕ ਆਪਣਾ, ਨਾਨਕ ਜੀਵਨ ਸਚੈ ਲਾਇਆ। ਰਾਤੀ ਦਾਤੈ ਦੇਹੋ, ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਪ ਕੀ, ਤਿਸ ਪ੍ਰੀਤਮ ਸੱਚਾ ਪਾਈਐ।
ਪਤਾ ਧਿਆਨ ਨਾਲ ਤੇ ਵਿੱਚ ਸਿਰਾ ਨਾ ਕਰਨ।
ਅਨਦਿਨ ਰਹੇ ਆਨੰਦ, ਨਾਨਕ ਸਹਿਜ ਸਮਾਈਐ।
ਗੋਲੀ ਪਿੱਛੇ ਕਰ ਰਹੀ ਨੇ।
ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਐ।
ਉਹਦੇ ਕਿੰਨੀਆਂ ਆ ਗਈਆਂ?
ਹੁਣ ਫਤਿਹ ਤੇ ਕੋ ਲਿਆਉਣਾ ਸੀ ਕੁਝ ਪਾਉਣ ਨੂੰ ਯਾਰ।
ਕਬਹੂ ਨ ਹੋਵੈ ਭੰਗ, ਨਾਨਕ ਹਰ ਗੁਣ ਗਾਈਐ। ਜਿਨ ਅੰਦਰ ਸੱਚਾ ਨੇਹੁ ਕਿਉ ਨਿਆ, ਜਿਸ ਕੋ ਪ੍ਰੇਮ ਪਿਆਰ ਸੋ ਆਪੇ ਲਾਇਆ ਕਰਮ ਕਰ।
ਮੰਮੀ ਧਿਆਨ ਨਾਲ। ਆਈ ਭੁੱਖੀਆਂ ਹੋਣੀਆਂ ਅੜੀਏ, ਜਿਵੇਂ ਮੂੰਹ ਖੋਲਣ ਦੀਆਂ ਵਿਚਾਰੀਆਂ। ਹੈ
ਨਾ ਗੈ ਬਾਹਰਾ, ਏਹੀ ਹੁਕਮ ਨ ਬੂਝਿਆ ਜਾਏ। ਨਾਨਕ ਬੂਝੈ ਤਿਨਾ ਰਾਸ ਹੋਏ, ਸਤਿਗੁਰ ਤੇ ਸੋਝੀ ਪਾਏ। ਸਭ ਕਿਛ ਤਿਸ ਤੇ ਅੰਮ੍ਰਿਤ ਨਾਮ ਹੈ, ਅੰਮ੍ਰਿਤ ਕਹੈ ਕਹਾਏ। ਗੁਰਮਤਿ ਨਾਮ ਨਿਰਮਲ, ਨਿਰਮਲ ਨਾਮ ਧਿਆਏ। ਅੰਮ੍ਰਿਤ ਬਾਣੀ ਤਤ ਹੈ, ਗੁਰਮੁਖ ਵਸੈ ਮਨ ਆਏ।
ਲੰਗਰ ਕਿੱਧਰ ਇੱਧਰ?
ਨਹੀਂ ਆਇਆ।
ਕੀ ਲੈਣਾ?
ਉਹ ਦੇਖ ਤੂੰ ਉਧਰ ਘੋੜੇ ਜਿਹੜਾ
ਪੁੱਠੇ ਹੀ ਕੰਮ ਕਰਦਾ। ਬਸ ਗੋਲੀ ਗਾਲੀ ਦੱਸੋ।
ਗੋਲੀ ਕਿਹੜੀ ਖਾਣੀ?
ਦੇਖ ਲਓ ਭਾਜੀ, ਮੈਨੂੰ ਵੀ ਗੋਲੀ ਗਾਲੀ ਲੱਗ ਗਈ ਤੇ ਮੈਂ ਦੋ ਦਿਨਾਂ ਤੋਂ ਗੋਲੀਆਂ ਨਹੀਂ ਖਾਧੀਆਂ, ਕੱਲੀਆਂ ਗਾਲੀਆਂ ਖਾਧੀਆਂ ਤੇ ਅੱਜ ਮੈਂ ਗੋਲੀ ਖਾਣ ਲੱਗੀ ਆ।
ਹੂੰ।
ਇਹ ਵਾਲੀ ਖਾਣੀ ਗੋਲੀ?
ਭੁੱਲ ਜਾਂਦੀ ਗੋਲੀ ਖਾਣੀ। ਹਾਂ ਫਤਿਹ।
ਭਾਜੀ ਦਾ ਕੰਮ ਹੋ ਗਿਆ ਨਾ, ਭਾਜੀ ਨੂੰ ਕਹਿੰਦੀ ਹੁੰਦੀ ਆ ਤੇ ਅੱਜ ਹੁਣ ਮੇਰੇ ਤੇ ਬਿਪਤਾ ਪੈ ਗਈ ਇਹ ਵਾਲੀ।
ਹੂੰ। ਹਾਂ ਫਤਿਹ।
ਹਾਂਜੀ, ਗੋਲੀਆਂ ਖਾਂਦੀ, ਹੋਰ ਮੈਂ ਕੀ ਖਾਣਾ?
ਗੋਲੀਆਂ ਤੇ ਗਾਲੀਆਂ।
ਮੇਰੇ ਸਹੁਰੇ ਮੇਰੇ ਵਾਸਤੇ ਬਹੁਤ ਕੁਝ ਰੱਖਦੇ ਬਣਾ ਕੇ, ਮੈਨੂੰ ਬਹੁਤ ਕੁਝ ਖਵਾਉਂਦੇ ਆ।
ਥੋੜੇ ਚੰਗੇ ਨੇ, ਗੋਲੀਆਂ ਹੀ ਦਿੰਦੇ ਨੇ, ਹੋਰ ਕੁਝ ਨਹੀਂ ਦਿੰਦੇ।
ਹੋਰ ਸਹੁਰੇ ਗੋਲੀਆਂ, ਸਹੁਰੇ ਜਿਹੜਾ ਸੋ ਵਿਆਹਿਆ ਗਿਆ ਉਹ ਸਹੁਰੇ ਘਰ ਜਾ ਕੇ ਗੋਲੀਆਂ ਲੱਗ ਜਾਂਦੀਆਂ, ਸਾਰੀ ਉਮਰ ਗੋਲੀਆਂ ਹੀ ਵੱਜਦੀਆਂ, ਹੋਰ ਕੀ ਹੁੰਦਾ ਹੈ?
ਪਹਿਲਾਂ ਬੈਂਡ ਬਾਜੇ ਵਜਾਉਂਦੇ ਨੇ, ਫਿਰ ਦੂਜੇ ਬੈਂਡ ਬਾਜੇ।
ਫਿਰ ਗੋਲੀਆਂ ਮਾਰਦੇ ਨੂੰਹਾਂ ਦੇ।
ਕੋਈ ਬਰਾਤ ਆ ਜੇ ਮੈਨੂੰ ਨੀ ਚੰਗੀ ਲੱਗਦੀ, ਮਰ ਜਾਣੇ ਹੁਣ ਪਟਾਕੇ ਚਲਾਉਂਦੇ, ਬਾਅਦ ਚ ਤੁਸੀਂ ਮਾਂ ਜਨਾਨੀਆਂ
ਲੈ ਜੇ ਹੁਣ ਤੇਰੇ ਨਾਲ ਉਹ ਨਹੀਂ ਹੋਇਆ ਹੈਗਾ ਤੇ ਤੂੰ ਤੈਨੂੰ ਕਿਸੇ ਦਾ ਵੀ ਨੀ ਕੰਮ ਪਸੰਦ ਹੈਗਾ।
ਨਾ ਕੋਈ ਆਖੇ ਨਾ ਬਰਾਤ ਆ, ਮੈਂ ਕਿਹਾ ਅਸੀਂ ਆਪਣੀ ਵੇਖ ਕੇ ਰੱਜ ਗਏ।
ਉਹ ਤੇ ਲੈ ਹੁਣ ਜ਼ਰੂਰ ਥੋੜਾ ਕਿ ਉਹੀ ਤਾਂ ਗੱਲ ਹੈ, ਕਮਾਲ ਕਰਤੀ ਮੰਮੀ ਤੂੰ, ਜਮੀ ਸਿਰਾ ਕਰਾਤਾ ਹੈ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਅਸੀਂ ਘਰ ਵਾਪਸ ਆ ਕੇ ਤੇ ਚਾਹ ਚੂ ਪੀ ਕੇ ਘਰੇ ਤੇ ਚਾਚੀ ਹੋਰਾਂ ਨਾਲ ਗੱਲਾਂ ਗੁੱਲਾਂ ਮਾਰ ਕੇ ਤੇ ਹੁਣ ਆਪਾਂ ਚੱਲੇ ਆਪਣੇ ਸ਼ਹਿਰ ਬਟਾਲੇ। ਤੇ ਬੜਾ ਚਾਅ ਚੜਿਆ ਪਿਆ ਬਟਾਲੇ ਸ਼ਹਿਰ ਜਾਣ ਦਾ, ਤੇ ਵਾਹਵਾ ਚਿਰ ਬਾਅਦ ਚੱਲੇ ਆਪਾਂ ਬਟਾਲੇ। ਤੇ ਹੁਣ ਆਪਾਂ ਚੱਲੇ ਥੋੜੀ ਜਿਹੀ ਘਰ ਵਾਸਤੇ ਸ਼ਾਪਿੰਗ ਕਰਨ, ਕਿਉਂਕਿ ਫਿਰ ਸਾਨੂੰ ਹੈ ਕਿ ਅਸੀਂ ਵਾਪਸ ਚੱਲ ਜਾਣਾ, ਮੰਮੀ ਹੋਰਾਂ ਜਿਹੜੇ ਜਿਹੜੇ ਸਮਾਨ ਦੀ ਲੋੜ ਹੈ ਤੇ ਉਹ ਲਿਆ ਦਈਏ ਉਹਨਾਂ ਨੂੰ। ਤੇ ਗਗਨ ਬਹੁਤ ਜ਼ਿਆਦਾ ਐਕਸਾਈਟਡ ਹੈ ਬਟਾਲੇ ਜਾਣ ਨੂੰ। ਗਗਨ ਤੇ ਕਿਤੇ ਟੌਰ ਪੂਰੀ ਮਾਰੀ ਪਈ ਕਿਤੇ ਤੇ ਹੈ
ਮੈਂ ਮਰ ਜੇ ਐਡੀਟਿੰਗ ਚ ਬੁਗਣਾ ਪੁੱਠਾ ਆ ਗਿਆ।
ਤੇਰਾ ਪੁੱਠਾ ਹੀ ਲਾ ਦੇ ਫਿਰ ਕਹਿੰਦਾ ਨਹੀਂ, ਏਦਾਂ ਹੀ ਪਾਤੀ ਪਾਤੀ
ਵੇਖਿਆ ਹੀ ਨਹੀਂ ਹੈਗੀ, ਧਿਆਨ ਹੀ ਨਹੀਂ ਗਿਆ। ਹੈਂ? ਨਾ ਐਡਿਟ ਤੇ ਕੀਤੀ, ਮਤਲਬ ਮੈਂ ਉਹਨੂੰ ਸਿੱਧਾ ਕਰਨਾ ਭੁੱਲ ਗਈ, ਵਿੱਚ ਕੱਟ ਤਾਂ ਲਈ ਸੀ।
ਫਿਰ ਰਹਿਣ ਦੇ, ਕੋਈ ਚੱਕਰ ਨਹੀਂ। ਕਈ ਵਾਰ ਪੁੱਠੀ ਸਿੱਧੀ ਵੀ ਪੈ ਜਾਂਦੀ ਹੁੰਦੀ ਸੀ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਜੇ ਸਾਡੀ ਵੀਡੀਓ ਤੇ ਕਮੈਂਟ ਆਇਆ, ਕਹਿੰਦੇ ਜੱਟ ਦੀ ਤਰੱਕੀ ਬੰਬ ਵਾਂਗੂ ਚੱਲ ਗਈ, ਤੁਹਾਡੇ ਤਾਂ ਪਤੰਦਰੋਂ ਟੂਣੇ ਹੀ ਚੱਲੇ।
ਆਹੋ
ਕਹਿੰਦੇ ਸਾਡੇ ਭੈਣ ਭਰਾ ਵੀ ਐ ਪੂਰੇ ਸਾਡੇ ਵਾਂਗੂ ਐ ਗੱਲ ਠੋਕ ਕੇ ਮਾਰਦੇ ਅਗਲੇ ਦੇ ਗਿੱਟਿਆਂ ਤੇ ਕਿ ਨਹੀਂ।
ਪੂਰੀ
ਤੇ ਤੁਸੀਂ ਬਟਾਲੇ ਦਾ ਰਾਹ ਵੇਖੋ, ਕਿੱਥੇ ਪਹੁੰਚ ਗਏ ਆਪਾਂ। ਅਜੇ ਆਪਾਂ ਪਹੁੰਚਣ ਵਾਲੇ ਆ ਅੰਮੋ ਨੰਗਲ, ਅਣਮੋ ਨੰਗਲ। ਅੰਮੋ ਨੰਗਲ ਤੋਂ ਬਾਅਦ ਸਿੱਧਾ ਫਿਰ ਅਚਲ ਸਾਹਿਬ, ਅਚਲ ਸਾਹਿਬ ਤੋਂ ਸਿੱਧਾ ਫਿਰ ਬਟਾਲਾ।
ਟਬਾਲੇ ਟਬਾਲੇ।
ਅੰਬਾਲੇ ਬਟਾਲੇ ਅੰਨੀਏ। ਗਗਨ ਤੇ ਐ ਟੌਰ ਕੱਢੀ ਜਿਵੇਂ ਗਗਨ ਦਾ ਸਵਾਗਤ ਕਰਨਾ ਉੱਥੇ। ਬਟਾਲੇ ਸਬਸਕ੍ਰਾਈਬਰ ਵੀ ਬਹੁਤ ਨੇ ਕਹਣਾ ਆਪਣੇ।
ਮੈਂ ਸੱਚੀ ਮੈਂ ਜੁੱਤੀ ਵੀ ਪਾ ਲਈ, ਮੈਂ ਕਿ ਇੰਨੀ ਫੁੱਲ ਤੇ ਹੀ ਧਿਆਨ ਜਾਣਾ, ਬਾਕੀ ਥੋੜਾ ਕਿੰਨੇ ਥੱਲੇ ਵੇਖਣੀ ਵੀ ਟੁੱਟੀ ਹੈ ਕਿ ਨਹੀਂ।
ਹੋਰ ਕੁਝ ਨਹੀਂ ਪਤਾ ਲੱਗਣਾ। ਗਗਨ ਤੇ ਆਪਣੀ ਜਿਵੇਂ ਮੇਰਾ ਬੋਡੀਗਾਰਡ ਹੁੰਦਾ, ਕਾਲਾ ਹੀ ਕਾਲਾ, ਕਾਲਾ ਹੀ ਕਾਲਾ।
ਤੂੰ ਅੱਗੇ ਅੱਗੇ ਤੁਰੀ, ਮੈਂ ਤੇਰੇ ਪਿੱਛੇ ਪਿੱਛੇ ਤੁਰਾਂਗੀ।
ਹਾਂ ਗਗਨ ਮੇਰੇ ਪਿੱਛੇ ਪਿੱਛੇ ਨਹੀਂ
ਚਪੇੜਾ ਨਾ ਖਾ ਲਈ ਮੈਂ ਤਾਂ।
ਜੇ ਐ ਫਿਰ ਰੱਖੇ ਪਤਾ ਲੱਗੇ ਬੋਡੀਗਾਰਡ ਹੈਗਾ।
ਜੇ ਕੋਈ ਆਇਆ ਮੈਂ ਪਿੱਛੇ ਇਸ਼ਾਰਾ ਕਰ ਦੇਣਾ, ਫੰਡ ਦੋ ਫੰਡ ਦੋ।
ਆਹੋ, ਮੈਂ ਕਹਿਣਾ ਪਹਿਲਾਂ ਮੇਰੇ ਬੋਡੀਗਾਰਡ ਨੂੰ ਵੰਡੋ। ਆ ਦੀ
ਅਮਨ ਦੇਖ, ਉਹ ਆਪਾਂ ਇੱਕੋ ਦਮ ਜਦੋਂ ਬਸ ਉਤਰਾਂਗੇ ਉਦੋਂ ਤੱਕ ਪੈਣੀ ਚਾਹੀਦੀ, ਉਦੋਂ ਬਾਅਦ ਆਪਾਂ ਆਪਣੇ ਉਹਦੇ ਚ ਆ ਜਾਣਾ।
ਹਾਂ, ਉਦੋਂ ਬਾਅਦ ਭਾਵੇਂ ਜੁੱਤੀ ਦੀ ਅੱਡੀ ਟੁੱਟ ਜੇ। ਹੈਂ।
ਹੋਰ
ਉਰੋਂ ਲੈ ਲੈ ਕੇ ਆਇਆ ਸੀ
ਕੀ
ਰੰਗ
ਰੰਗ?
ਪੁੱਟੀ।
ਅੱਛਾ ਪੁੱਟੀ ਤੁਸੀਂ ਇੱਧਰ ਲੈਣ ਆਏ ਸੀ ਤੂੰ ਤੇ ਮਾਮਾ। ਲਓ ਜੀ, ਸਾਡਾ ਬਹੁਤ ਹੀ ਘੈਂਟ ਸ਼ਹਿਰ। ਇੱਥੋਂ ਹੀ ਗਰੋਸਰੀ ਕਹਿੰਦੇ ਜ਼ਿਆਦਾਤਰ ਇੱਥੋਂ ਕਰ ਦਿੰਦੇ ਸੀ ਅਸੀਂ ਘਰ ਵਾਸਤੇ ਨਾ।
ਉਹ ਵੀ ਪੈਦਲ
ਮੈਂ ਤੇ ਮੰਮੀ ਤੁਰ ਕੇ ਆਉਂਦੇ ਹੁੰਦੇ ਸੀ ਅਸੀਂ। ਅਸੀਂ ਸਫ਼ਰ ਇੰਨਾ ਵੀ ਕੀਤਾ ਪੈਦਲ ਹੀ ਕੀਤਾ ਜ਼ਿਆਦਾ ਤਾਂ ਤਾਂ ਹੀ ਤਾਂ ਹੁਣ ਰੱਬ ਨੇ ਗੱਡੀਆਂ ਤੇ ਚਾੜਤਾ ਸਿੱਧਾ ਹੀ ਹੈ ਨਾ, ਗੱਡੀਆਂ ਤੇ ਵਾੜਤਾ।
ਤਾਂ ਹੀ ਤੇ ਪੇਟਾਂ ਉਦੋਂ ਮੋਟੇ ਹੋ ਗਿਆ। ਹੁਣ ਅਸੀਂ ਹਸਨੀ ਦੇ ਪੁਲ ਤੇ ਜਾਣਾ ਵਾ ਗੋਲ ਗੱਪੇ ਖਾਣ।
ਹਾਂ, ਮੇਨ ਤਾਂ ਸਾਡਾ ਗੋਲ ਗੱਪਿਆਂ ਦਾ ਪੁਆਇੰਟ ਹੈ ਵੀ ਮੈਂ ਅਸੀਂ ਗੋਲ ਗੱਪੇ ਖਾਣ ਜਾਣਾ ਬਟਾਲੇ ਤੇ।
ਕਾਰਡ ਤੇਰਾ ਪਹਿਲੇ ਹੀ ਖਰਾਬ ਹੋ ਰਿਹਾ, ਖੰਘ ਤੈਨੂੰ
ਤੇ ਮੇਰਾ
ਉਹ ਤਾਂ ਫੇਰ ਹੀ ਠੀਕ
ਲੱਗੀ ਪਈ ਹੈ।
ਕੋਈ ਗੱਲ ਨਹੀਂ ਪ੍ਰਧਾਨ, ਪੇਕਿਆਂ ਦੇ ਗੋਲ ਗੱਪੇ ਖਾ ਕੇ ਵੇਖੀ ਖੰਘ ਖੁੰਘ ਜੀ ਮੁੜ ਕੇ ਸਾਰੀ ਜ਼ਿੰਦਗੀ ਖੰਘ ਨਹੀਂ ਹੋਣੀ ਹੈਗੀ।
ਹੋਊਗਾ ਭਾਜੀ। ਉਹ ਕਹਿੰਦੇ ਨਾ ਐਂਟੀਆਂ ਦੇ ਨਾਲ ਉਦਾਂ ਹੀ ਹੋਣਾ ਪੈਂਦਾ ਤੇ ਐਂਟੀ ਫੇਰ ਸੈੱਟ ਹੁੰਦੇ ਨੇ। ਹੁਣ ਜੇ ਗਲਾ ਖਰਾਬ, ਜਿੰਨੀਆਂ ਐਂਟੀ ਚੀਜ਼ਾਂ ਖਾਵਾਂਗੇ ਗਲਾ ਛੇਤੀ ਠੀਕ ਹੋਊਗਾ ਆਪਣਾ।
ਹਾਂ ਪਰ ਬਸ ਵਾਕਈ ਸਹੀ ਹੈ ਕਿ ਸਾਡੀ ਸੋਚ ਤੁਸੀਂ ਦੇਖੋ।
ਹੋਰ ਕੀ ਗੱਲ ਹੈ ਲਗਨ।
ਸਾਡੀ ਸੋਚ ਸਾਡੀ ਸੋਚ ਤੇ ਸਦਕੇ ਜਾਇਆ ਕਰੋ, ਇੰਨੀ ਹਾਈ ਫਾਈ ਸੋਚ ਦੇ ਮਾਲਕ ਅਸੀਂ। ਜਿਵੇਂ ਤੁਹਾਨੂੰ ਦੱਸਿਆ ਕਿ ਸਟੱਡੀ ਬੜੀ ਹਾਈ ਹਾਇਰ ਕੀਤੀ ਸੀ, ਉਸ ਹਿਸਾਬ ਨਾਲ ਹੀ ਹਾਈ ਸਟੱਡੀ ਕੀਤੀ ਤੇ ਹਾਈ ਸੋਚ ਸਾਡੀ।
ਸੋਨੂੰ ਨੇ ਜ਼ਿਆਦਾ ਹਾਇਰ ਕੀਤੀ ਜੇ ਤੁਹਾਨੂੰ ਉਹਦੀ ਦੱਸਦੀ ਨਾ।
ਨਹੀਂ, ਸੋਚ ਦਾ ਤਾਂ ਹੁਣ ਪਤਾ ਹੀ ਕਿਉਂ ਨਾ, ਬੰਦੇ ਦੀ ਪਰਸਨੈਲਿਟੀ ਦੱਸ ਦਿੰਦੀ ਬੰਦੇ ਦੀ, ਹਨਾ। ਕਈ ਵਾਰ ਘੱਟ ਪੜ੍ਹੇ ਵੀ ਇਦਾਂ ਦੀ ਗਗਨ ਵਰਗੀ ਪਰਸਨੈਲਿਟੀ ਰੱਖ ਲੈਂਦੇ ਆ।
ਇੱਧਰ ਸਾਈਡ ਕੁੜੀਆਂ ਬਹੁਤ ਗੱਡੀ ਚਲਾਉਂਦੀਆਂ, ਇੱਧਰ ਸਾਈਡ ਕੁੜੀਆਂ ਬਹੁਤ ਗੱਡੀ ਚਲਾਉਂਦੀਆਂ ਨੇ।
ਹੁਣ ਭਾਵੇਂ ਉਹ ਗਗਨ ਵਰਗੀ, ਚਲੋ ਛੱਡੋ ਕਾਹਦੇ ਵਾਸਤੇ। ਕੁੜੀਆਂ ਗੱਡੀ ਚਲਾਉਂਦੀਆਂ ਨੇ, ਇਹ ਮਾਝੇ ਵਾਲੀਆਂ ਨੇ ਭਾਈ, ਫਿਰ ਇਹ ਬਚ ਕੇ ਰਿਓ ਧਿਆਨ ਨਾਲ।
ਅੱਠ ਨੌ ਕੁੜੀਆਂ ਵੇਖ।
ਜਿਹੜੀਆਂ ਪਿੱਛੇ ਬੈਠੀਆਂ ਨੇ ਸਕੂਟਰੀ ਚਲਾਉਂਦੀਆਂ।
ਪਨੀਰ ਦਾ ਧਿਆਨ, ਕਹਿੰਦਾ ਕੁੜੀਆਂ ਗੱਡੀਆਂ ਬਹੁਤ ਚਲਾਉਂਦੀਆਂ। ਪਨੀਰ ਤੇਰਾ ਧਿਆਨ ਕਿੱਥੇ ਜਾਂਦਾ ਅੱਜ ਕੱਲ੍ਹ ਹੈ?
ਓਏ ਨਹੀਂ, ਹੁਣ
ਨਹੀਂ, ਤੂੰ ਗੱਲ ਕਿੱਦਾਂ ਕੀਤੀ?
ਨਹੀਂ, ਕਿਉਂ ਨਹੀਂ? ਤੂੰ ਗੱਲ ਕਿੱਦਾਂ ਕਰਤੀ ਵੀ ਕੁੜੀਆਂ ਗੱਡੀਆਂ ਬਹੁਤ ਚਲਾਉਂਦੀਆਂ ਇੱਥੇ? ਤੇਰੀ ਮੰਮੀ ਵੀ ਤਾਂ ਚਲਾਉਂਦੀ ਆ, ਉਹ ਤਾਂ ਤੂੰ ਕਦੀ ਕਿਹਾ ਨਹੀਂ ਹੈਗਾ।
ਤੁਸੀਂ ਕਿਉਂ ਚਲਾ ਲਈ ਸਕੂਟਰੀ ਤੇ ਚਲਾਉਣੀ ਆ, ਗੱਡੀ ਚਲਾਉ।
ਹੈਂ, ਅਸੀਂ ਸ਼ੋਅ ਨਹੀਂ ਕਰਦੇ ਹੈਗੇ। ਨਹੀਂ, ਗੱਡੀਆਂ ਚਲਾਉਂਦੇ ਸੀ, ਸਕੂਟੀਆਂ ਨਹੀਂ ਚਲਾਉਂਦੇ ਹੈਗੇ। ਚਲੋ ਜੀ, ਫਿਰ ਤੁਹਾਨੂੰ ਬਟਾਲੇ ਜਾ ਕੇ ਮਿਲਦੇ ਆ ਸਿੱਧਾ ਹੁਣ।
ਚਾਹ ਚੁੱਲ੍ਹੇ ਤੇ, ਸੌਰੀ, ਚਾਹ ਗੈਸ ਤੇ, ਬਾਕੀ ਕੰਮ ਚੁੱਲ੍ਹੇ ਤੇ।
ਇੱਧਰ ਮੂੰਹ ਕਰ।
ਤੇ ਆਹ ਜਗ੍ਹਾ ਕਾਹਦੇ ਵਾਸਤੇ ਹੈ?
ਅੱਛਾ,
ਇਹ ਜਗ੍ਹਾ ਕਾਹਦੇ ਲਈ ਆ ਜੀ? ਇਹ ਜਗ੍ਹਾ ਹੈਗੀ ਹੁਣ ਭਾਂਡੇ ਵੱਡੇ ਆ,
ਲਓ ਜੀ, ਇੱਕ ਐਲਈਡੀ ਲੈ ਲਈ ਤੇ ਇੱਕ
ਹੂੰ
ਮੇਰੇ ਦਿਮਾਗ
ਬਰਤਨ ਵੱਡਾ, ਉਹਦੇ
ਚੁੱਲ੍ਹੇ ਲੈਣੇ ਸੀ।
ਉਧਰੋਂ ਵੀ ਜਾਣਾ, ਇਧਰੋਂ ਵੀ ਵੇਖਣਾ।
ਵਾਸਤੇ ਸਪੇਸ ਛੱਡੀ, ਜਗ੍ਹਾ ਛੱਡੀ। ਇਹਨੇ ਇੱਧਰ ਨੂੰ ਕਵਰ ਕਰਨੀ, ਇੱਧਰ ਨੂੰ ਕਰਨੀ।
ਤੇ ਇੱਕ ਤੇ ਵੇਖਿਆ ਨਾ, ਮੇਰੇ ਕੋ ਵੇਖਿਆ ਵੀ ਨਹੀਂ ਜਾਂਦਾ।
ਇੱਥੇ ਕੋਈ ਸਮਾਨ ਤੁਸੀਂ ਧਰ ਵੀ ਸਕਦੇ ਹੋ, ਜਿਹੜਾ ਮਰਜ਼ੀ ਧਰ
ਹੂੰ
ਆਹ ਲੈਣਾ ਵਾ।
ਲਓ।
ਜੇ ਇੱਧਰ ਨੂੰ ਜ਼ਿਆਦਾ ਹੋ ਗਿਆ ਫੇਰ?
ਹਜੇ ਗੱਲਬਾਤ ਚੱਲ ਰਹੀ ਭਾਜੀ ਹੋਰਾਂ ਨਾਲ, ਤੇ ਘਰ ਜਾ ਕੇ ਦੱਸਾਂਗੇ ਤੁਹਾਨੂੰ ਲੈ ਕੇ ਆਏ ਆ ਕਿ
ਭਾਈ ਦੇਖੋ, ਕਈ ਵਾਰੀ ਨਾ ਕੋਲੇ ਬ- ਡੱਬਾ ਨਹੀਂ ਪਿਆ ਹੁੰਦਾ ਰੋਟੀਆਂ ਵਾਲਾ ਐਮਰਜੈਂਸੀ ਤੋਂ, ਇੱਥੇ ਰੱਖ ਸਕਦੇ ਆਪਾਂ,
ਹੂੰ
ਕਿਹਦਾ, ਸਿਰਫ ਆਪਾਂ ਬਹਿਸ ਬਸਾਈਏ ਕਰਕੇ ਆਏ ਆ।
ਫਟਾਫਟ ਲਾ ਕੇ ਇੱਥੇ ਰੱਖ ਦੋ, ਸਮਝੇ?
ਨਹੀਂ, ਇੱਥੇ ਰੱਖ ਦੋ ਤੇ ਅੱਗ ਨਹੀਂ ਲੱਗ ਜੂ ਡੱਬੇ ਨੂੰ?
ਡੱਬੇ ਨੂੰ ਨਹੀਂ, ਕਈ ਵਾਰੀ ਡੱਬਾ ਕ- ਨਹੀਂ ਮੌਜੂਦ ਹੁੰਦਾ ਕੋਲ, ਫਟਾਫਟ ਰੋਟੀ ਲਾ ਕੇ ਇੱਥੇ ਰੱਖ ਦੋ।
ਹੂੰ।
ਆਪਾਂ ਸਾਰੇ ਨਹੀਂ ਚਲਾਉਂਦੇ, ਜਦੋਂ ਚਲਾਉਣੇ ਸੀ ਇਕੱਠੇ, ਸਾਡੇ ਕਦੇ ਨਹੀਂ ਚੱਲਦੇ। ਸਾਡੇ ਘਰੇ ਪ੍ਰਾਹੁਣੇ ਆਏ ਹੋਣਗੇ ਤੇ ਅਸੀਂ ਰੋਟੀ ਬਾਹਰੋਂ ਮੰਗਾ ਲੈਂਦੇ। ਅੱਜ ਕੱਲ੍ਹ ਅਸੀਂ ਬਹੁਤ ਸੋਹਲ ਹੋ ਗਏ ਹਾਂ। ਭਾਵੇਂ
ਨਹੀਂ ਭਾਜੀ, ਸਾਡੇ ਘਰੇ ਘਰੇ ਹੀ ਸਾਡੇ ਬੰਦੇ ਕਹਿੰਦੇ ਰੁਪਈਆ ਨੀ ਤੁਹਾਨੂੰ ਦੇਣਾ ਹੈਗਾ,
ਨਹੀਂ ਭਾਜੀ, ਇਹ ਗੱਲ ਤਾਂ ਹੈਗੀ ਹੈ।
ਮੈਂ ਤੁਹਾਨੂੰ ਸੱਚ ਦੱਸਦਾ, ਅਸੀਂ ਹੁਣ ਚਲੋ ਮੈਂ ਵੀ ਪਿੰਡ ਦਾ ਵਾਂ, ਸਾਡੇ ਘਰੇ ਵੀ ਇਦਾਂ ਹੀ ਆ।
ਘਰੇ ਹੀ ਲਾਓ। ਹਾਂ
ਮੈਂ ਵਿਆਹ ਭਰਾਵਾ, ਮੇਰੇ ਨਾਲ ਦੀ ਨੇ ਵੀ ਕਹਿਣਾ ਆਰਡਰ ਕਰ ਦੋ ਹੁਣ।
ਭਾਜੀ, ਵੀਡੀਓ ਬਣਦੀ ਤੁਹਾਡੀ।
ਨਹੀਂ ਭਾਜੀ,
ਕੋਈ ਗੱਲ ਨਹੀਂ, ਕੋਈ
ਹਾਂ
ਜੇ ਤੁਹਾਡੀ ਨਾਲ ਦੀ ਵੇਖ ਲਈ ਨਾ, ਕੰਮ ਖਰਾਬ ਹੋ ਜਾਣਾ।
ਨਹੀਂ, ਉਹ ਪਤਾ ਹੀ ਆ ਜੀ ਉਹਨੂੰ, ਉਹਨੇ ਕਹਿਣਾ ਵਾ ਤੇ ਮੈਂ ਕਹਿਣਾ ਕੋਈ ਗੱਲ ਨੀ। ਭੈਣ ਜੀ ਸੱਚੀ ਨਾ ਕਿਤੇ ਪਾ ਦਿਓ, ਪਿੱਛੇ ਵੇਖਿਆ ਮੈਂ ਲਾ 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 ਲਾ
ਹਾਂ, ਵੇਖਿਆ ਹੁਣ ਭਾਜੀ ਡਰ ਗਏ।
ਨਹੀਂ ਭਾਜੀ, ਤੇ YouTube ਤੇ ਫੇਮਸ ਹੋ ਜਾਣਾ।
ਲਾ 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 ਲਾ। ਇਹ ਵਧੀਆ ਚੀਜ਼ ਹੈ।
ਨਹੀਂ ਭਾਜੀ, ਅਸੀਂ ਤੇ ਘਰੇ ਬਣਾਉਣੇ ਰੋਟੀ ਜਦੋਂ ਕੋਈ ਆਉਂਦਾ।
ਜਦੋਂ ਕੋਈ ਆਉਂਦਾ ਭਾਜੀ ਉਦੋਂ ਹੀ ਘਰੇ ਬਣਾਉਣੇ ਆਪ, ਅਸੀਂ ਬਾਹਰ ਅੰਦਰ ਖਾਂਦੇ ਆ।
ਉਦੋਂ ਅਸੀਂ ਘਰੇ ਪ੍ਰੈਫਰ ਕਰਦੇ ਹਾਂ, ਵੈਸੇ ਅਸੀਂ ਆਪੋ ਦੇ ਹੀ ਬਾਹਰ ਅੰਦਰ ਕੱਲ ਰਿਸ਼ਤੇਦਾਰ ਨੂੰ ਨਹੀਂ ਲੈ ਕੇ ਜਾਂਦੇ ਅਸੀਂ ਬਾਹਰ।
ਹਾਂ, ਕਿਸੇ ਵਾਸਤੇ ਪੈ ਭਾਜੀ, ਕਿਸੇ ਵਾਸਤੇ ਥੋੜੀ ਕਮਾਉਂਦੇ ਆ, ਆਪਣੇ ਵਾਸਤੇ ਕਮਾਉਂਦੇ ਤੇ ਆਪ ਐਸ਼ ਕਰੋ ਨਾ।
ਭਾਜੀ, ਆਪਣੇ ਲਈ ਕਮਾਈ ਦਾ ਆਪ ਇੰਜੋਏ ਕਰੋ, ਰਿਸ਼ਤੇਦਾਰਾਂ ਨੂੰ ਥੋੜੀ ਬਾਹਰ ਖਵਾਈ ਦਿੰਦੀ ਰੋਟੀ।
ਹੈ ਜੇ ਤਾਂ ਰਿਸ਼ਤੇਦਾਰ ਕੋਈ ਤੁਹਾਨੂੰ ਬਾਹਰ ਲੈ ਕੇ ਜਾਂਦਾ, ਉਹਨੂੰ ਬਾਹਰ ਲੈ ਕੇ ਜਾਓ, ਜਿਹੜਾ ਨਹੀਂ ਲੈ ਕੇ ਆਉਂਦਾ ਉਹਨੂੰ ਘਰੇ ਖਵਾਓ।
ਅੱਛਾ
ਹਾਂ,
ਉਹਦੇ ਕੋਲ ਬਹਿ ਕੇ ਕਹੋ ਬਣਾਈਏ ਕੀ, ਬਣਾਈਏ ਕੀ।
ਵੇਖੋ ਭੈਣ, ਤੁਹਾਡੇ ਕੋਲ ਸਿੱਖਣ ਨੂੰ ਮਿਲਿਆ ਹੀ ਜਾਣਾ ਸਾਨੂੰ।
ਦੇਖਿਆ ਤੁਹਾਡੇ ਬਟਾਲਾ ਸ਼ਹਿਰ।
ਲੈਣੀ ਗੱਡੀ 'ਚ
thank you. ਕਰੀਏ, ਸਾਨੂੰ ਤਾਂ ਕੁਝ ਪਤਾ ਨਹੀਂ ਲੱਗਦਾ। ਸਤਿ ਸ਼੍ਰੀ ਅਕਾਲ ਜੀ।
ਹਾਂ, ਉਹ ਮੇਰਾ ਬੜਾ ਸਿਮਰਨ।
ਦਰਵਾਜ਼ੇ ਤੋਂ ਉਰੇ ਅਸੀਂ ਗਏ ਸੀ, ਉੱਥੇ ਬਹੁਤ ਵਧੀਆ ਮਿਲਦੇ ਆ।
ਉਹ ਕਿੰਨੀ ਕੁ ਅੱਗੇ ਆ ਉਹ?
ਗੱਡੀ ਜਾਂਦੀ ਉੱਧਰ?
ਗੱਡੀ ਨਹੀਂ ਜਾਣੀ ਤੁਹਾਨੂੰ, ਪੈਦਲ ਜਾਣਾ ਪੈਣਾ।
ਪਹਿਲਾਂ ਹੀ ਨੇੜੇ ਤੇੜੇ ਨਹੀਂ ਜਾਂਦੀ ਵੀ ਇੱਥੋਂ ਹੀ ਨਿਕਲ ਕੇ ਜਾਣਾ ਪਏਗਾ? ਅੱਗੇ ਜਾਣਾ ਪੈਣਾ ਫਿਰ।
ਜਾਂ ਤੇ ਇੱਧਰ ਨੂੰ ਤੁਰ ਕੇ ਜਾਣਾ ਪੈਣਾ।
ਫਿਰ ਉਹ ਤਾਂ ਵਾਹਵਾ ਦੂਰ ਪੈਂਦਾ ਹੋਣਾ।
ਹਾਂਜੀ, ਪਿੱਛੇ ਰਹਿ ਗਿਆ ਸ਼ੇਰਾਂ ਵਾਲਾ ਦਰਵਾਜ਼ਾ।
ਵਾਰ ਵਾਰ ਕਿਤੇ ਖਾ ਲਾਂਗੇ ਹੁਣ ਤੇ। ਅੱਜ ਰਾਜ ਕਾ ਤੋਂ ਬਟਾਲੇ ਤੋਂ ਪਤਾ ਨਹੀਂ ਅਸੀਂ ਆਪ ਹੀ ਹੋਰ ਅਸੀਂ ਤਾਂ ਉਹ ਗੱਡੀ ਉਹ ਫਸ ਗਈ, ਬੁਰਾ ਹਾਲ, ਫਿਰ ਹਾਰ ਕੇ ਭਰ ਕੇ ਚਲਾ ਕੇ ਆਏ ਆ।
ਹਾਂਜੀ, ਬਹੁਤ ਜ਼ਿਆਦਾ ਸ਼ਾਪਿੰਗ ਆ ਬਹੁਤ ਜ਼ਿਆਦਾ।
ਅੱਜ ਸਾਨੂੰ ਇਹ ਕਿ ਤੁਸੀਂ ਉਹ ਆਏ ਤੁਸੀਂ
ਅਸੀਂ ਵੀ ਕਹਿਣ ਦੇ ਕਿ ਸ਼ਾਇਦ ਕੋਈ ਪ੍ਰੋਗਰਾਮ, ਪਤਾ ਨਹੀਂ ਕੀ ਗੱਲ।
ਤੁਸੀਂ ਖਾ ਕੇ ਬਟਾਲੇ ਤੋਂ ਹੀ?
ਨਹੀਂ, ਅਸੀਂ ਸਾਡਾ ਇੱਧਰ ਪਿੰਡ ਹੈ।
ਅੱਛਾ, ਨਾਲ ਪਿੰਡ ਆ, ਠੀਕ ਹੈ, ਠੀਕ ਹੈ।
ਇੱਕ ਦਿਨ ਦੀਦੀ ਆਏ ਸੀ ਨਾ, ਇਹਨਾਂ ਦਾ ਦੇਖਿਆ ਸੀ ਵਲੋਗ, ਇੱਥੇ ਫਿਰਦੇ ਪਏ ਸੀ।
ਅੱਛਾ, ਸੋਨੂੰ ਆਈ ਫਿਰ ਸਿਮਰਨ ਨੇ
ਸੋਨੂੰ ਦੀ ਆਈ ਹੋਣੀ।
ਹਾਂਜੀ,
ਜਾਣਾ ਸੀ, ਮੈਂ ਤਾਂ ਉਦੋਂ ਆਏ ਹੋਣਗੇ। ਹਾਂ,
ਸਾਡੇ ਮੰਮੀ ਸੀ ਨਾਲ ਘਰੇ, ਕਹਿੰਦੇ ਸੀ ਭਾਂਡੇ ਲੈਣੇ, ਪਤਾ ਨੀ ਏਦਾਂ ਕਰਕੇ
ਆਹੋ, ਫਿਰ ਉਦੋਂ ਹੀ ਉਦੋਂ ਹੀ ਉਦੋਂ ਹੀ ਆਏ ਸੀ ਉਹ। ਹਾਂ, ਸੋਨੂੰ ਦੀਦੀ ਆਏ
ਸੋਨੂੰ ਦੀਦੀ ਆਏ ਹੋਏ ਸੀਗੇ।
ਹਾਂਜੀ ਹਾਂਜੀ।
ਹੁੰਦਾ ਸਭ ਜਦੋਂ ਅਸੀਂ ਆਈਏ ਵੀ ਹਾਈ ਬਟਾਲੇ ਜਾ ਕੇ ਆਉਣਾ, ਬਟਾਲੇ ਜਾ ਕੇ ਆਉਣਾ।
ਅਸੀਂ ਚੱਲੇ ਸੀ ਅੱਗੇ, ਭੀੜ ਬੜੀ ਸੀ, ਵਾਪਸ ਆ ਗਏ।
ਤੁਸੀਂ ਬਾਹਰ ਵੀ ਗਏ ਸੀ ਨਾ ਜਰਮਨ?
ਹਾਂਜੀ, ਹਾਂ, ਜਰਮਨ ਜਾ ਕੇ ਆਏ ਸੀ। ਹਾਂ
ਮੇਰਾ ਬ੍ਰਦਰ ਵੀ ਉੱਥੇ ਤੇ ਮੈਂ ਕਹਿਣ ਦੀ, ਮੈਂ ਕਿਹਾ ਦੀਦੀ ਵੀ ਜਰਮਨ ਹੋ ਕੇ ਆਏ।
ਉਹ ਭਈਆ
ਤਾਂ ਨਹੀਂ ਮੈਂ ਤਿੰਨ ਲੈਣਾ।
ਤਿੰਨ ਵਾਲਾ ਤੇ ਵੱਡਾ ਲੈਣਾ ਆਪਾਂ ਨੇ, ਥੋੜਾ ਜਿਹਾ ਮਾਸਾ ਵੱਡਾ ਹੋਵੇ। ਤਾਂ ਮੈਂ ਕੱਚੀ ਮੂੰਗਫਲੀ ਲਈ ਥੋੜੀ ਜਿਹੀ ਦੁਕਾਨ ਤੇ ਕੱਚੀਆਂ ਕੱਢ ਲਈ ਇੰਨੀ ਕੁ ਲਈ ਆ ਤੇ ਉਹਨਾਂ ਨੂੰ ਆ ਕੱਚੀਆਂ ਰਹਿ ਗਈਆਂ।
ਹਾਂ ਵੀ ਆ ਗਏ ਤੁਸੀਂ?
ਆ ਗਿਆ ਤੁਹਾਡੇ ਮਗਰ ਹੀ ਤੇ।
ਦੇਖੋ, ਮੈਂ ਤੁਹਾਨੂੰ ਕੀ ਕਿਹਾ ਸੀਗਾ ਵੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਕੁਲਵਿੰਦਰ ਉਰੇ ਖਾ ਰਿਹਾ, ਤਾਂ ਇਹ ਵੀ ਭੱਜੇ ਆਉਣਗੇ ਇੱਧਰ।
ਹੋਰ
ਨਹੀਂ ਹੈਗਾ ਫਿਰ ਮੈਂ ਕਹਿਦਾ ਵੀ ਘੱਟ।
ਆ ਬਾਈ ਨੇ ਵਧੀਆ ਨੈਪਕਿਨ ਪੇਪਰ ਰੱਖਿਆ ਉੱਥੇ ਨਾ, ਗੋਲ ਗੱਪੇ ਵਾਲਾ ਨਾ ਇੰਨੀਆਂ ਮਿਰਚਾਂ, ਲੋਕਾਂ ਦੀਆਂ ਨਲੀਆਂ ਨਿਕਲਦੀਆਂ, ਪਰ ਉਹਨੇ ਨੈਪਕਿਨ ਪੇਪਰ ਨਹੀਂ ਰੱਖਿਆ ਹੈਗਾ।
ਨਹੀਂ, ਮਿਰਚਾਂ ਤਾਂ ਨਹੀਂ,
ਮੈਨੂੰ ਪਤਾ ਸੀ ਅਮਨ, ਤੁਸੀਂ ਨੇ ਆ ਜਾਣਾ ਉਰੇ ਮੇਰੇ ਕੋਲ ਭੱਜੇ।
ਉਹ ਦੀਦੀ ਗਾਣਾ ਕਿਹੜਾ ਗਾਇਆ ਸੀ ਸਰ, ਜਸਵੀਰ ਦੀਦੀ, ਮੈਂ ਜਹਾਂ ਵੀ ਚੱਲੀ ਜਾਤੀ ਤੂੰ ਮੇਰੇ ਪਿੱਛੇ ਪਿੱਛੇ ਆਤੇ।
ਹੂੰ ਦੱਸ।
ਤੁਸੀਂ ਜਿੱਥੇ ਜਾਣਾ ਸੀ ਤੁਹਾਡਾ ਸਾਰਿਆਂ ਨੇ ਪਿੱਛੇ ਹੀ ਹੋਣਾ ਤੁਹਾਡੇ।
ਸਹੀ ਗੱਲ ਆ। ਤੇ ਬਾਕੀ ਬਹੁਤ ਵਧੀਆ ਵੀਰੇ ਨੇ ਬਣਾਇਆ, ਮੈਂ ਖਾ ਕੇ ਦੇਖਿਆ ਸੀਗਾ।
ਮਿਰਚ ਤਾਂ ਨਹੀਂ ਜ਼ਿਆਦਾ ਫਿਰ ਅਸੀਂ ਮੈਂ ਘੱਟ ਜ਼ਿਆਦਾ ਫਿਰ ਮੈਂ
ਨਹੀਂ, ਬਿਲਕੁਲ ਨਹੀਂ।
ਤੂੰ ਜਿਹੜੇ ਹਿਸਾਬ ਨਾਲ ਬਣਾਓਗਾ ਫਿਰ ਪਤਾ ਕਿਵੇਂ ਲੱਗੂ ਉਹਦੇ ਟੇਸਟ ਦਾ।
ਨਹੀਂ ਨਹੀਂ ਨਹੀਂ, ਇਹ ਚੋਂ ਖਾ ਕੇ ਦੇਖ ਲਓ ਨਾ, ਵੈਸੇ ਮਿਰਚ ਨਹੀਂ ਹੈਗੀ ਇੰਨੀ।
ਨਹੀਂ ਨਾ, ਫਿਰ ਜ਼ਿਆਦਾ
ਤੁਸੀਂ ਚਾਰ ਕੁ ਪੀਸ ਹੀ ਬਣਵਾਏ?
ਮੈਂ ਤਾਂ ਥੋੜ੍ਹੇ ਬਣਵਾਇਆ,
ਮਿਰਚ ਖਾਧੀ ਨਹੀਂ।
ਓਕੇ।
ਕਿਉਂਕਿ ਪਿਛਲੀ ਵਾਰ ਆਪਾਂ ਜ਼ਿਆਦਾ ਬਣਵਾ ਲਿਆ ਸੀਗਾ, ਫਿਰ ਖਾਧਾ ਨਹੀਂ ਜਾਂਦਾ ਹੈਗਾ।
ਹੂੰ ਜੀਰਾ ਨਹੀਂ ਪਾਉਣਾ ਹੈਗਾ ਮੇਰੇ ਵਾਸਤੇ, ਪਰ ਮੈਨੂੰ ਜੀਰਾ ਨਹੀਂ ਪਸੰਦ I don't like ਜੀਰਾ।
ਜੀਰਾ ਥੋੜ੍ਹੀ ਹੈ ਇਹ 'ਚ,
ਨਹੀਂ, ਠੀਕ ਹੈ, ਮਿਰਚਾਂ ਨਹੀਂ।
ਜੀਰਾ ਨਹੀਂ ਹੈਗਾ ਇਹ, ਅਜਵਾਇਣ ਹੈ।
ਆਪਾਂ ਉਹਨਾਂ ਦੇ ਦਲਜਿੰਦਰ ਦੀ ਦੇ ਘਰ ਇੱਧਰ ਨੂੰ ਗਏ ਸੀ ਨਾ,
ਨਹੀਂ ਨਹੀਂ, ਇੱਧਰ ਥੋੜ੍ਹੀ ਗਏ ਸੀਗੇ।
ਉਧਰੋਂ ਨਾਲ ਵਾਲਾ ਕਹੋ, ਦੇਖੋ ਸਾਈਡ ਤੋਂ ਲੰਘ ਕੇ ਆਹੀ ਕਲੋਨੀ ਮਿਲਦਾ ਇੱਥੇ ਵੀ।
ਹਾਂ, ਉਸ ਰੋਡ ਤੇ ਗਏ ਸੀ ਮੈਂ। ਨਹੀਂ ਨਹੀਂ, ਇਹ ਇਹ ਰੋਡ ਤੇ ਨਹੀਂ ਗਏ ਸੀਗੇ, ਉਹ ਪਰਲੇ ਪਾਸੇ ਸੀਗਾ।
ਹੂੰ ਚਲੋ ਤੁਸੀਂ ਖਾ ਲਓ ਫਿਰ ਇਹ।
ਇਹ ਤਾਂ ਮੈਂ ਚਲੋ ਕੋਈ ਨਾ ਖਾ ਲੈਣਾ।
ਹੂੰ
ਬਸ ਬਸ ਕਰ ਹੁਣ। ਹਾਂ, ਸ਼ਾਬਾਸ਼। ਮੈਂ ਕਿਤੇ ਲੱਗ ਗਈ ਅੱਗ।
ਮਾਝੇ ਵਾਲੇ ਨੇ ਇਹ ਅੱਗ ਲਾਉਣ ਚ ਮਾਰ
ਹੂੰ
ਅੱਗ ਲਾਈ।
ਆਪ ਕਹੂੰ ਸਾਡੀ ਮੰਮੀ ਵਰਗੇ ਹੋ ਗਏ।
ਮੰਮੀ ਕਹਿੰਦੀ ਨਾ ਦਿਖਾਓ, ਨਾ ਦਿਖਾਏ, ਕਹੇ ਦੇ ਦਿਖਾਏ।
ਆਂਦੀ ਆਂਦੀ ਮੇਰੇ ਤਾਂ ਇੰਨਾ ਖਰਚਾ ਕਰਤਾ ਵੀ ਚੁੱਲ੍ਹਾ ਇੰਨਾ ਮਹਿੰਗਾ। ਮੈਂ ਕਿਹਾ ਇਹ ਤਾਂ ਹੁਣ ਹਜ਼ਾਰਾਂ ਜਾਣਾ, ਹੁਣ ਤਾਂ ਤੇਰੇ ਤਾਂ ਲੱਖਾਂ ਲੱਗ ਗਏ, ਉਹ ਤਾਂ ਤੈਨੂੰ ਯਾਦ ਨਹੀਂ ਹੈਗੇ।
ਹਾਂ ਹਾਂ।
ਨਾਲੇ ਉਹ ਕੇ ਲੇਖੇ ਨਹੀਂ ਗਏ ਉਤਰੇ, ਫੇਰ ਮਨ ਮਰੇ ਦਾ ਮਰਿਆ।
ਲਓ ਜੀ, ਲੈ ਮੰਮੀ ਤੇਰੇ ਭੈਣ ਭਰਾ।
ਆ ਆ ਮਸ਼ੀਨ
ਆ ਉਹ ਸੈਲਫ ਤੇ ਲਿਆਉਣਾ ਸੀ ਜਿਹੜਾ ਆਪਣੇ ਵਾਸ਼ ਬੇਸਿਨ ਦੇ ਪਿੱਛੇ ਨੀ ਲੱਗਿਆ ਹੋਇਆ ਇੱਕ ਉਹ।
ਤੇ ਨਵੇਂ ਚੁੱਲ੍ਹੇ 'ਚ ਕੋਈ ਮਿੱਠਾ ਬਣਾਇਓ ਅੱਜ।
ਕਿੱਥੇ ਲਿਆਂਦੇ ਨੇ?
ਉਹ ਕਬਾੜ ਆ ਜਿਹੜੀ ਸਾਰਾ ਕਬਾੜ ਲੈ ਗਏ।
ਉਹ ਤੇ ਮੈਂ ਆਵਾਂਗੀ ਦਸੰਬਰ ਚ, ਉਦੋਂ ਲੈ ਕੇ ਆਵਾਂਗੇ।
ਹੂੰ
ਮੈਂ ਮੰਮੀ ਨੂੰ ਵੀ ਨਾਲ ਹੀ ਲੈ ਜਾਓ ਟਰਾਲੀ 'ਚ।
ਮੈਂ ਕੀ ਕਹਿਣਾ, ਅੱਜ ਨਵਾਂ ਚੁੱਲ੍ਹਾ ਆਇਆ, ਅੱਜ ਕੁਝ ਨਵਾਂ ਬਣਾਓ ਕੁਝ ਮਿੱਠਾ।
ਹਾਂਜੀ, ਮਿੱਠਾ ਬਣਾ ਲੈਂਦੇ ਆ।
ਹਾਂ,
ਅਮਨ, ਉਹਨਾਂ ਨੂੰ ਕਹਿ ਵੀਰਾਂ ਨੂੰ ਕਿ ਅੱਜ ਪਹਿਲਾਂ ਕਿਹਦਾ ਕਿਸਨ ਕਰੋ।
ਵੀਰਾਂ ਨੂੰ ਟਾਈਮ ਹੋ ਗਿਆ ਵੀਰਾਂ ਦਾ ਜਾਣ ਦਾ।
ਵੀਰਾਂ ਨੂੰ ਕਹਿ ਰਾਤ ਲਾਓ।
ਹੋਰ ਨਾਈਟ ਸ਼ਿਫਟ ਲਗਾਓ ਭਈਆ।
ਹਾਂ,
ਮੰਮੀ ਨੇ ਦੋ ਮੂਲੀਆਂ ਦੀਆਂ ਸਲਾਦ ਤੇ ਇੱਕ ਅੱਜ ਕੱਟ ਲੈਣੀ, ਇੱਕ ਕੱਲ। ਤੇ ਕਹਿੰਦੀ ਹਾਂ ਹਾਂ ਸਲਾਦ ਹੀ ਕੱਟਣਾ, ਤੇ ਮੈਂ ਫਿਰ ਰਹਿਣ ਹੀ ਦਿੰਦੀ ਇਹਨਾਂ।
ਚੌਲ ਜਾਂਦੇ ਨਾਲ ਚੌਲ ਚਾਲ।
ਮੰਮੀ ਨੂੰ ਐ ਨਹੀਂ ਵੀ ਉਹਦਾ ਜਵਾਈ ਆਇਆ ਵੀ ਉਹ ਮੂਲੀ ਦੇ ਪਰੌਂਠੇ, ਮੂਲੀ ਵਾਲੇ ਪਰੌਂਠੇ ਬਣਾ ਦਈਏ ਜਵਾਈ ਵਾਸਤੇ।
ਨਾ ਨਾ, ਜਵਾਈ ਹੁਣ ਪੁਰਾਣਾ ਹੋ ਗਿਆ, ਹੁਣ ਬੁੱਢੇ ਬਾਰੇ ਜਵਾਈ ਕੀ ਭਾਲਦਾ ਹੋਇਆ।
ਨਹੀਂ, ਪਰੌਂਠੇ ਜੇ ਬਣਾਉਣੇ ਦੱਸਣਾ ਹੀ, ਮੂਲੀਆਂ ਵਾਧੂ, ਮੈਂ ਸਲਾਦ ਹੀ
ਤੇ ਮੰਮੀ ਤੁਸੀਂ ਤੁਹਾਨੂੰ ਆਪਣੇ ਹੋਣੇ ਚਾਹੀਦਾ, ਤੁਹਾਡੇ ਜਵਾਈ ਆਇਆ, ਤੁਹਾਨੂੰ ਮੂਲੀ ਵਾਲੇ ਪਰੌਂਠੇ ਬਣਾ ਕੇ ਦੇਣੇ ਚਾਹੀਦੇ ਨੇ।
ਹਾਂ ਨੀ ਜੋਤੀ, ਤੂੰ ਮੈਂ ਮੁੰਡੇ ਚਾਹ ਸਵੇਰ ਦੀ ਇੱਕ ਵਾਰੀ ਚਾਹ ਨੀ ਪੀਤੀ ਇਹਨੇ। ਇਹਦੇ ਸਾਰੇ ਛੱਡ ਗਏ।
ਦੱਸ ਮੈਨੂੰ।
ਤੇ ਹੋਰ ਮੰਗਾਓ ਫਿਰ ਕੇ ਕੱਲ੍ਹ ਨੂੰ ਬਣਾ ਲਈਏ ਆਪਾਂ।
ਹਾਂ, ਮੇਰੇ ਬਣ
ਇਹਨੂੰ ਵਧੀਆ ਦੇਈ।
ਪੈ ਗਈ ਮੰਮਾ ਟੈਨਸ਼ਨ।
ਕੀ ਦੁੱਧ ਚ ਚਾਹ ਚਾਹ ਬਣਾਉਣੀ? ਵਧੀਆ ਲੂਣ ਮਿਰਚ ਪਾ ਦੇ ਵਿੱਚ। ਆ ਲਾ ਜੋਤੀ, ਦੁੱਧ ਲਾ, ਸਿਲੰਡਰ ਲਾ।
ਮੂਲੀਆਂ ਦੇ ਪੱਤੇ ਪਾ ਦੇਣੇ ਵਿੱਚ। ਲਾ ਨੂੰ ਲੂੰਬਾ ਪਤਾ ਲੱਗੇ ਚੱਲਦਾ ਕਿ ਨਹੀਂ।
ਲੈ ਮੇਰੀ ਗੱਲ ਸੁਣੋ, ਮੂਲੀ ਮੰਗਾਈ ਮੰਮੀ ਤੋਂ ਅੱਜ, ਫਿਰ ਸਵੇਰੇ ਮੂਲੀ ਵਾਲੇ ਪਰੌਂਠੇ ਬਣਾ ਲਿਓ।
ਹਾਂਜੀ, ਮੰਮੀ ਨੇ ਦੋ ਲਈਆਂ ਤਾਂ ਅੱਗੇ ਸਲਾਦ ਵਾਸਤੇ।
ਲੈ ਜੋਤੀ, ਇਹਦੇ ਤੇ ਕੋਈ ਭਾਰੀ ਚੀਜ਼ ਨਾ ਰੱਖਿਓ।
ਹਾਂ, ਹੋਰ ਮੰਗਾ ਲੈਂਦੇ ਹਾਂ।
ਕਿਉਂ?
ਆਹ ਤੇ ਇਦਾਂ ਹੁੰਦੀ ਕਿਤੇ ਹੋਰ।